ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ। ਉਹ ਮੁੰਡਾ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ, ਪਰ ਉਸ ਨੂੰ ਪੜ੍ਹਾਈ ਕਰਨ ਲਈ ਸਮਾਂ ਬਹੁਤ ਘੱਟ ਮਿਲਦਾ ਸੀ, ਕਿਉਂਕਿ ਉਹ ਮੁੰਡਾ ਗਰੀਬ ਹੋਣ ਕਾਰਨ ਆਪਣੇ ਪਿਤਾ ਨਾਲ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਵਾਉਂਦਾ ਸੀ ਤੇ ਸ਼ਾਮ ਨੂੰ ਘਰ ਵਾਪਸ ਆ ਕੇ ਉਹ ਥੋੜ੍ਹੀ ਬਹੁਤੀ ਪੜ੍ਹਾਈ ਕਰ ਲੈਂਦਾ ਸੀ। ਹੁਣ ਜਦੋਂ ਉਹ ਮੁੰਡਾ 12ਵੀਂ ਕਲਾਸ ਵਿੱਚ ਹੋ ਗਿਆ ਤਾਂ ਸਾਰੇ ਪਿੰਡ ਵਾਲਿਆਂ ਨੂੰ ਇਹੀ ਲੱਗਦਾ ਸੀ ਕਿ ਸਾਡੇ ਪਿੰਡ ਦੀ 12ਵੀਂ ਕਲਾਸ ਵਿੱਚੋਂ ਇਹੀ ਮੁੰਡਾ ਫਸਟ ਆਵੇਗਾ, ਕਿਉਂਕਿ ਪਿੰਡ ਵਾਲਿਆਂ ਨੂੰ ਵੀ ਪਤਾ ਸੀ ਕਿ ਉਹ ਮੁੰਡਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ। ਤੇ ਫਿਰ 12ਵੀਂ ਦੇ ਪੇਪਰ ਸ਼ੁਰੂ ਹੋ ਜਾਂਦੇ ਹਨ। ਉਸ ਮੁੰਡੇ ਨੇ 12ਵੀਂ ਦੇ ਸਾਰੇ ਪੇਪਰ ਦਿੱਤੇ ਤੇ ਜਦੋਂ 12ਵੀਂ ਦਾ ਰਿਜ਼ਲਟ ਆਇਆ ਤਾਂ ਉਹ ਮੁੰਡਾ ਕਿਸੇ ਕਾਰਨ ਕਰਕੇ ਇੱਕ ਸਬਜੈਕਟ ਵਿੱਚੋਂ ਫੇਲ ਹੋ ਗਿਆ। ਤੇ ਜਦੋਂ ਪਿੰਡ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ ਤਾਂ ਸਾਰੇ ਪਿੰਡ ਵਾਲੇ ਉਸ ਨੂੰ ਤਾਨੇ ਦੇਣ ਲੱਗੇ ਤੇ ਉਸ ਦਾ ਮਜ਼ਾਕ ਉਡਾਉਣ ਲੱਗੇ। ਉਹ ਜਦੋਂ ਵੀ ਆਪਣੇ ਘਰੋਂ ਖੇਤ ਵੱਲ ਨੂੰ ਜਾਂਦਾ ਤਾਂ ਉਸ ਰਾਸਤੇ ਤੇ ਜਿੰਨੇ ਵੀ ਲੋਕ ਉਸ ਨੂੰ ਮਿਲਦੇ, ਉਹ ਸਾਰੇ ਉਸ ਨੂੰ ਤਾਨੇ ਦਿੰਦੇ ਰਹਿੰਦੇ। ਹੁਣ ਮੁੰਡਾ ਲੋਕਾਂ ਦੇ ਤਾਨੇ ਸੁਣ-ਸੁਣ ਕੇ ਬਹੁਤ ਪਰੇਸ਼ਾਨ ਹੋ ਜਾਂਦਾ ਹੈ ਤੇ ਇਹ ਗੱਲ ਉਹ ਆਪਣੇ ਗੁਰੂ ਨੂੰ ਦੱਸਦਾ ਹੈ ਕਿ ਗੁਰੂ ਜੀ, ਮੈਂ ਜਦੋਂ ਵੀ ਆਪਣੇ ਘਰੋਂ ਖੇਤ ਵੱਲ ਨੂੰ ਜਾਂਦਾ ਹਾਂ ਤਾਂ ਰਾਸਤੇ ਵਿੱਚ ਜਿੰਨੇ ਵੀ ਲੋਕ ਮੈਨੂੰ ਮਿਲਦੇ ਹਨ, ਸਾਰੇ ਮੇਰਾ ਮਜ਼ਾਕ ਉਡਾਉਂਦੇ ਹਨ। ਇਹ ਸੁਣ ਕੇ ਉਸਦੇ ਗੁਰੂ ਨੇ ਉਸ ਨੂੰ ਕਿਹਾ ਕਿ ਤੂੰ ਨਾ ਇੱਕ ਕੰਮ ਕਰ, ਤੂੰ ਇੱਕ ਵੱਡੀ ਸਾਰੀ ਬਾਟੀ ਲੈ ਤੇ ਉਸ ਨੂੰ ਪੂਰੀ ਉੱਤੇ ਤੱਕ ਦੁੱਧ ਨਾਲ ਭਰ ਲੈ ਤੇ ਜਦੋਂ ਤੂੰ ਉਸ ਰਾਸਤੇ ਚੋਂ ਲੰਘਣਾ ਹੈ ਤਾਂ ਤੂੰ ਉਸ ਬਾਟੀ ਚੋਂ ਇੱਕ ਵੀ ਬੂੰਦ ਦੁੱਧ ਦੀ ਥੱਲੇ ਨਹੀਂ ਡਿੱਗਣ ਦੇਣੀ। ਮੁੰਡੇ ਨੇ ਇੱਕ ਦਿਨ ਠੀਕ ਉਸੇ ਤਰ੍ਹਾਂ ਕੀਤਾ। ਉਹ ਜਦੋਂ ਉਸ ਰਾਸਤੇ ਚੋਂ ਦੁੱਧ ਦੀ ਭਰੀ ਬਾਟੀ ਲੈ ਕੇ ਲੰਘਿਆ ਤਾਂ ਉਸ ਦਾ ਫੋਕਸ, ਉਸ ਦਾ ਧਿਆਨ ਬਾਟੀ ਤੇ ਇੰਨਾ ਜ਼ਿਆਦਾ ਸੀ ਕਿ ਉਸ ਨੂੰ ਲੋਕਾਂ ਦੀ ਆਵਾਜ਼ ਸੁਣਾਈ ਹੀ ਨਹੀਂ ਦਿੱਤੀ। ਉਹ ਇੰਨੇ ਧਿਆਨ ਨਾਲ ਬਾਟੀ ਨੂੰ ਫੜ ਕੇ ਚੱਲ ਰਿਹਾ ਸੀ ਕਿ ਬਾਟੀ ਚੋਂ ਇੱਕ ਵੀ ਬੂੰਦ ਦੁੱਧ ਦੀ ਥੱਲੇ ਨਾ ਡਿੱਗੇ। ਇਸ ਵਜ੍ਹਾ ਕਰਕੇ ਉਸ ਨੂੰ ਲੋਕਾਂ ਦੇ ਤਾਨਿਆਂ ਦੀ ਆਵਾਜ਼ ਸੁਣਾਈ ਹੀ ਨਹੀਂ ਦਿੱਤੀ।
ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਣੇ ਕੰਮ ਵਿੱਚ ਇੰਨਾ ਮਗਨ ਹੋ ਜਾਓ, ਇੰਨਾ ਫੋਕਸ ਕਰੋ ਕਿ ਬਾਕੀ ਦੀਆਂ ਚੀਜ਼ਾਂ ਦਾ ਤੁਹਾਡੇ ਤੇ ਕੋਈ ਅਸਰ ਹੀ ਨਾ ਹੋਵੇ। ਲੋਕਾਂ ਦੀਆਂ ਆਵਾਜ਼ਾਂ, ਲੋਕਾਂ ਦੇ ਤਾਨੇ ਤੁਹਾਨੂੰ ਸੁਣਾਈ ਹੀ ਨਾ ਦੇਣ। ਜਿਵੇਂ ਇੱਕ ਕੈਮਰਾ ਹੁੰਦਾ ਹੈ ਜਿਹੜਾ ਕੇਵਲ ਆਪਣੇ ਸਬਜੈਕਟ ਤੇ ਫੋਕਸ ਕਰਦਾ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਉਹ ਬਲਰ ਕਰ ਦਿੰਦਾ ਹੈ, ਇਸੇ ਤਰ੍ਹਾਂ ਤੁਹਾਨੂੰ ਵੀ ਬਸ ਆਪਣੇ ਕੰਮ ਤੇ, ਆਪਣੇ ਟਾਰਗੇਟ ਤੇ ਫੋਕਸ ਕਰਨਾ ਹੈ ਜਿਸ ਨੂੰ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਬਾਕੀ ਸਾਰੀਆਂ ਚੀਜ਼ਾਂ ਤਾਂ ਆਪਣੇ ਆਪ ਹੀ ਬਲਰ ਹੋ ਜਾਣਗੀਆਂ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।